ਤੇ ਸੰਸਥਾ ਦਾ ਨਾਮ ਦੱਸੋ।
ਮੈਂ ਰੋਜ਼ੀ ਬਾਵਾ, ਆਪਣਾ ਵੇਹੜਾ ਸਕੂਲ ਆਫ ਲਰਨਿੰਗ ਫਾਉਂਡੇਸ਼ਨ, ਅਸੀਂ ਇੱਕ ਸੋਸ਼ਲ ਵਰਕ NGO start ਕੀਤਾ ਹੈ। ਸਾਡੀ ਇਹ ਚੌਥੀ ਬ੍ਰਾਂਚ ਅੰਮ੍ਰਿਤਸਰ ਵਿੱਚ ਖੁੱਲ੍ਹ ਰਹੀ ਹੈ, ਉਹਨਾਂ ਲੜਕੀਆਂ ਵਾਸਤੇ ਜਿਹੜੀਆਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀਆਂ, ਲੱਖਾਂ ਰੁਪਏ, ਹਜ਼ਾਰਾਂ ਰੁਪਏ ਫੀਸ ਨਹੀਂ ਦੇ ਸਕਦੀਆਂ। ਉਹ ਆ ਕੇ ਬਹੁਤ ਘੱਟ ਤੋਂ ਘੱਟ ਰੇਟ ਦੇ ਵਿੱਚ, ਘੱਟ ਤੋਂ ਘੱਟ ਫੀਸ ਦੇ ਵਿੱਚ ਆ ਕੇ ਆਪਣੇ ਵੇਹੜੇ ਨਾਲ ਜੁੜਨ ਔਰ ਆਪਣੀ ਜ਼ਿੰਦਗੀ ਨੂੰ, ਆਪਣੀ ਲਾਈਫ ਨੂੰ ਸਿਕਿਉਰ ਕਰਨ।
ਕਿਹੜੇ ਕਿਹੜੇ ਕੋਰਸ ਇੱਥੇ ਕਰਾਏ ਜਾ ਰਹੇ ਨੇ, ਕਿਹੜੀ ਕਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ?
ਇੱਥੇ ਜੀ ਸੱਤ ਕੋਰਸ ਅਸੀਂ ਕਰਾ ਰਹੇ ਹਾਂ: makeup, hair style, nail extension ਦੇ ਕੋਰਸ, ਆਈ ਲੈਸ਼ ਦੇ ਕੋਰਸ। ਜਿੰਨੇ ਵੀ ਸੱਤ ਸਾਡੇ ਕੋਰਸ ਹੈਗੇ, ਉਹ ਸਾਰੇ ਬੇਸਿਕ ਟੂ ਐਡਵਾਂਸ ਹੈਗੇ। ਇਸ ਤੋਂ ਬਾਅਦ ਤਾਂ ਕੋਈ ਵੀ ਕੋਰਸ ਸਿੱਖਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਔਰ ਤੁਸੀਂ ਆਪਣਾ ਫਿਊਚਰ ਬਹੁਤ ਸਿਕਿਉਰ ਕਰ ਸਕਦੇ ਹੋ ਔਰ ਇੱਕ ਅੱਛੀ ਤਰ੍ਹਾਂ ਅਰਨਿੰਗ ਕਰ ਸਕਦੇ ਹੋ।
ਜਿਹੜੀਆਂ ਧੀਆਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਉਹਨਾਂ ਦੀ ਕੀ ਫੈਸਿਲਿਟੀ?
ਉਹਨਾਂ ਲਈ, ਜਿਹੜੀਆਂ ਲੜਕੀਆਂ ਅਪ ਡਾਊਨ ਨਹੀਂ ਕਰ ਸਕਦੀਆਂ, ਦੂਰੋਂ ਆਉਂਦੀਆਂ ਨੇ, ਉਹਨਾਂ ਨੂੰ ਆਉਣਾ ਜਾਣਾ ਔਖਾ ਲੱਗਦਾ, ਖਰਚਾ ਪੈਂਦਾ, ਉਹਨਾਂ ਨੂੰ ਆਪਣੇ ਵੇਹੜੇ ਵੱਲੋਂ ਰਹਿਣਾ ਖਾਣਾ ਇੱਥੇ ਫ੍ਰੀ ਹੈਗਾ, ਉਸਦੀ ਕੋਈ ਐਕਸਟਰਾ ਚਾਰਜ ਨਹੀਂ ਹੈਗੇ। ਜਿਹੜੀ ਅਸੀਂ ਫੀਸ ਰੱਖੀ ਹੋਈ ਹੈ, ਉਹਦੇ ਵਿੱਚ ਹੀ ਰਹਿਣਾ ਅਤੇ ਖਾਣਾ ਉਹਨਾਂ ਨੂੰ ਮਿਲੇਗਾ, ਐਕਸਟਰਾ ਕੋਈ ਵੀ ਚਾਰਜ ਨਹੀਂ ਹੈਗੇ ਉਸ 'ਤੇ।
ਸੋ ਹੁਣ ਤੱਕ ਪੰਜਾਬ 'ਚ ਕਿੰਨੀਆਂ ਬ੍ਰਾਂਚਾਂ ਖੋਲ੍ਹੀਆਂ ਨੇ ਤੇ ਕਿੰਨੀਆਂ ਕੁ ਧੀਆਂ ਦਾ ਭਵਿੱਖ ਸੁਧਾਰਿਆ?
ਹੁਣ ਤੱਕ ਅਸੀਂ ਸਭ ਤੋਂ ਪਹਿਲੇ ਪਟਿਆਲਾ ਬ੍ਰਾਂਚ ਅਸੀਂ ਸਟਾਰਟ ਕੀਤੀ ਸੀ, ਉਸ ਤੋਂ ਬਾਅਦ ਦਿੱਲੀ ਸਟਾਰਟ ਕੀਤੀ, ਦਿੱਲੀ ਤੋਂ ਬਾਅਦ ਅਸੀਂ ਪਟਿਆਲੇ 'ਚ ਇੱਕ ਹੋਰ ਬ੍ਰਾਂਚ ਸਾਡੀ ਖੁੱਲ੍ਹ ਗਈ ਹੈ। ਹੁਣ ਇਹ ਚੌਥੀ ਬ੍ਰਾਂਚ ਅਸੀਂ ਅੰਮ੍ਰਿਤਸਰ ਵਿੱਚ ਸਟਾਰਟ ਕਰ ਰਹੇ ਹਾਂ।
ਤੇ ਆਪਣਾ ਵੇਹੜਾ ਇੱਕ ਨਾਂ ਰੱਖਿਆ ਜਿਹੜਾ, ਤੇ ਕੀ ਮਨ 'ਚ ਆਇਆ ਕਿ ਇਹ ਉਪਰਾਲਾ ਕਰਨਾ ਚਾਹੀਦਾ?
ਐਕਚੁਅਲੀ ਇਹ ਦਿਮਾਗ 'ਚ ਆਇਆ ਸੀ ਕਿ ਧੀਆਂ ਦਾ ਨਾ ਪੇਕੇ, ਪੇਕੇ ਕਹਿੰਦੇ ਸਹੁਰਾ ਤੇਰਾ ਘਰ ਹੈ, ਸਹੁਰੇ ਕਹਿੰਦੇ ਪੇਕਾ ਤੇਰਾ ਘਰ ਹੈ। ਆਪਣਾ ਵੇਹੜਾ ਰੱਖਿਆ, ਆਪਣਾ ਵੇਹੜਾ ਇੱਕ ਸਾਂਝਾ ਵੇਹੜਾ ਹੁੰਦਾ ਹੈ, ਜਿੱਥੇ ਪੇਕੇ ਸਹੁਰੇ ਕੁਛ ਵੀ ਨਹੀਂ ਹੁੰਦੇ। ਉਹ ਇੱਕ ਵੇਹੜਾ ਹੁੰਦਾ ਜਿੱਥੇ ਆਪਾਂ ਸਾਰੇ ਇਕੱਠੇ ਰਹਿ ਕੇ, ਇੱਕ ਵਿਹੜੇ 'ਚ ਇਕੱਠੇ ਹੋ ਕੇ ਰਹਿੰਦੇ ਹਾਂ, ਉਹਨੂੰ ਆਪਣਾ ਵੇਹੜਾ ਤਾਂ ਨਾਮ ਰੱਖਿਆ ਗਿਆ।
ਕੀ ਮਕਸਦ ਕੀ ਹੈ?
ਮਕਸਦ ਇਹ ਹੈ ਕਿ ਧੀਆਂ ਸਿਕਿਉਰ ਹੋਣ। ਜਿਹੜੇ ਲੱਖਾਂ ਰੁਪਏ ਲਗਾ ਕੇ ਬਾਹਰ ਜਾਂਦੇ, ਬਾਹਰ ਵਾਲੇ ਬੱਚੇ ਤਾਂ ਡਾਲਰ ਕਮਾ ਲੈਂਦੇ ਹੈ, ਪਰ ਜਿਹੜੇ ਇੰਡੀਆ ਵਿੱਚ ਕੁੜੀਆਂ ਰਹਿ ਰਹੀਆਂ, ਉਹਨਾਂ ਵਾਸਤੇ ਵੀ ਸੋਚਣਾ ਬਹੁਤ ਜ਼ਰੂਰੀ ਹੈ। ਹਰ ਲੜਕੀ ਨੂੰ, ਹਰ ਲੇਡੀ ਨੂੰ ਅੱਗੇ ਕਦਮ ਆਪਣਾ ਚੱਕਣਾ ਚਾਹੀਦਾ ਹੈ ਕਿ ਇੰਡੀਆ ਵਿੱਚ ਜਿਹੜੀਆਂ ਲੜਕੀਆਂ, ਲੇਡੀਜ਼ ਜੋ ਵੀ ਹੈਗੀ, ਉਮਰ ਏਜ ਦੀ ਕੋਈ ਲਿਮਿਟ ਨਹੀਂ ਹੈਗੀ। ਜਿਹੜੀ ਵੀ ਏਜ ਵਿੱਚ ਹੈਗੀ, ਆਪਣੇ ਆਪ ਨੂੰ ਸਿਕਿਉਰ ਕਰਨ ਔਰ ਅੱਛੀ ਤਰ੍ਹਾਂ ਅਰਨ ਕਰਨ, ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ, ਜਿਸ ਨਾਲ ਤੁਸੀਂ ਆਪਣਾ ਔਰ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕਦੇ ਹੋ।
ਛੁੱਟੀ ਹੋਈ। ਹਾਂਜੀ ਮੈਡਮ, ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹਰਮਨਪ੍ਰੀਤ ਕੌਰ ਆ।
ਹਾਂਜੀ, ਕੀ ਕਹਿਣਾ ਚਾਹੋਗੇ ਹਰਮਨ ਵੀ ਜਿਹੜਾ ਇੱਥੇ ਕੋਰਸ ਕਰਨ ਆਏ?
ਮੈਂ ਪਹਿਲਾਂ ਇੱਥੇ ਐਜ਼ ਅ ਸਟੂਡੈਂਟ ਆਈ ਸੀਗੀ ਮੈਮ ਦੇ ਕੋਲ। ਇੱਥੇ ਮੈਂ ਨੇਲਸ ਦਾ ਕੋਰਸ ਕਰਿਆ। ਹੁਣ ਜਿਵੇਂ ਮੈਮ ਨੇ ਪ੍ਰੋਮਿਸ ਕੀਤਾ ਸੀਗਾ, ਜਿਹੜੇ ਬੱਚੇ 'ਚ ਟੈਲੈਂਟ ਹੋਏਗਾ, ਮੈਂ ਉਹਨਾਂ ਨੂੰ ਅੱਗੇ ਜੋਬ ਪ੍ਰੋਵਾਈਡ ਕਰੂੰਗੀ, ਔਰ ਮੈਮ ਨੇ ਐਜ਼ ਅ ਸੇਮ ਪ੍ਰੋਮਿਸ ਪੂਰਾ ਵੀ ਕੀਤਾ। ਮੈਂ ਇੱਥੇ ਸਟੂਡੈਂਟ ਸੀਗੀ, ਹੁਣ ਮੈਮ ਨੇ ਮੈਨੂੰ ਇੱਥੇ ਆਪਣੇ ਕੋਲ ਜੋਬ 'ਤੇ ਰੱਖਿਆ।
ਜਿਹੜੀਆਂ ਧੀਆਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀਆਂ, ਸੁਨਹਿਰਾ ਭਵਿੱਖ ਬਣਾਉਣਾ ਚਾਹੁੰਦੀਆਂ, ਕੀ ਕਹਿਣਾ ਚਾਹੋਗੇ?
ਮੈਂ ਕਹੂੰਗੀ ਕਿ ਬਹੁਤ ਰੀਜ਼ਨੇਬਲ ਰੇਟ ਆ, ਤੁਸੀਂ ਪਲੀਜ਼ ਇੱਥੇ ਆ ਕੇ ਆਪਦਾ ਲਾਈਫ ਨੂੰ ਸਿਕਿਉਰ ਕਰ ਲਓ, ਇੱਥੇ ਆਉਣ ਕੋਰਸ ਕਰਨ।
ਠੀਕ।